ਇਤਵਾਰ ਦੀ ਸੋਮਵਾਰ ਦੀ ਦਰਮਿਆਨੀ ਰਾਤ ਨੂੰ ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਆਉਂਦੇ ਥਾਣਾ ਕਿਲਾ ਲਾਲ ਸਿੰਘ ਵਿੱਚ ਧਮਾਕਾ ਖੇਜ਼ ਸਮਗਰੀ ਨਾਲ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ ਹਾਲਾਂਕਿ ਪੁਲਿਸ ਅਧਿਕਾਰੀ ਸੰਬੰਧੀ ਕੋਈ ਵੀ ਜਾਣਕਾਰੀ ਨਹੀਂ ਦੇ ਰਹੇ ਜਾਣਕਾਰੀ ਅਨੁਸਾਰ ਧਮਾਕਾ ਦੀ ਆਵਾਜ਼ ਆਸ-ਪਾਸ ਦੇ ਲੋਕਾਂ ਨੇ ਸੁਣੀ ਧਮਾਕਾ ਦੀ ਆਵਾਜ਼ ਇੰਨੀ ਜ਼ਿਆਦਾ ਸੀ ਕਿ ਲੋਕ ਸੁੱਤੇ ਪਏ ਜਾਗ ਪਏ ਪੁਲਿਸ ਨੇ ਸੰਬੰਧੀ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ ਸੂਤਰਾਂ ਮੁਤਾਬਕ 6 ਅਪ੍ਰੈਲ ਤੋਂ 7 ਅਪ੍ਰੈਲ ਦੀ ਦਰਮਿਆਨੀ ਰਾਤ ਕਰੀਬ 12:35 ਮਿੰਟੇ ਲਗਾਤਾਰ ਤਿੰਨ ਧਮਾਕਿਆਂ ਦੀ ਆਵਾਜ਼ ਸੁਣ ਕੇ ਥਾਣੇ ਚ ਤਣਾਤ ਪੁਲ ਹਰੀ ਇਕਦਮ ਸਤਰਕ ਹੋ ਗਏ ਤੇ ਬਾਹਰ ਨਿਕਲੇ ਆਸ-ਪਾਸ ਦੇਖਿਆ ਪਰ ਉਹਨਾਂ ਨੂੰ ਕੋਈ ਇਸ ਸੰਬੰਧੀ ਚੀਜ਼ ਨਹੀਂ ਮਿਲੀ। ਇਹਦੇ ਚ ਅੱਜ ਸਵੇਰੇ ਕਰੀਬਨ 3 ਵਜੇ ਬਟਾਲਾ ਪੁਲਿਸ ਨੂੰ ਕਿਸੇ ਮੀਡੀਆ ਪਰਸਨ ਵੱਲੋਂ ਇੱਕ ਕੁਇਰੀ ਆਈ ਸੀਗੀ ਕਿ ਜਿਹੜਾ ਖਿਲਾ ਲਾਲ ਸਿੰਘ ਪੁਲਿਸ ਸਟੇਸ਼ਨ ਹੈ ਉੱਥੇ ਕੋਈ ਬਲਾਸਟ ਹੋਇਆ ਹੈ। ਤਾਂ ਇਸ ਕੁਇਰੀ ਨੂੰ ਬਟਾਲਾ ਪੁਲਿਸ ਨੇ ਇਨਪੁਟ ਮੰਨਦੇ ਹੋਏ ਉੱਥੇ ਇਮੀਡੀਏਟਲੀ ਟੀਮਸ ਡਿਸਪੈਚ ਕਰਦੀਆਂ। ਸੋ ਟੀਮਸ ਜਿਹੜੀਆਂ ਸੀਗੇ ਦੇ ਵਰ ਲੈਡ ਬਾਈ ਜੀਓ ਰੈਂਕ ਆਫਸਰਸ ਤਾਂ ਉੱਥੇ ਸਭ ਤੋਂ ਪਹਿਲਾਂ ਜਿਹੜੀ ਪੁਲਿਸ ਸਟੇਸ਼ਨ ਦੀ ਬਿਲਡਿੰਗ ਹੈ ਉਹ ਚੈੱਕ ਕੀਤੀ ਗਈ। ਪਰ ਉਥੇ ਕੋਈ ਸਾਈਨ ਨਹੀਂ ਸੀਗਾ ਕਿਸੇ ਤਮਾਕੇ ਦਾ ਜਾਂ ਐਕਸਪਲੋਜ਼ਨ ਦਾ ਬਟ ਫਿਰ ਵੀ ਐਸ ਅ ਮੈਟਰ ਆਫ ਪ੍ਰੀਕਾਸ਼ਨ ਅਸੀਂ ਉਸ ਤੋਂ ਬਾਅਦ ਥਾਣੇ ਦੇ ਬਾਹਰ ਲਾ ਜਿਹੜਾ ਏਰੀਆ ਹੈ ਦ ਵਿਸਿਨਿਟੀ ਏਰੀਆ ਆਫ ਦ ਪੁਲਿਸ ਸਟੇਸ਼ਨ ਉਹ ਵੀ ਡੀਟੇਲਸ ਅਸੀਂ ਸਰਚ ਕਰ ਲਿਆ ਬਟ ਕਿਤੇ ਵੀ ਕੋਈ ਕਿਸੇ ਪ੍ਰਕਾਰ ਦਾ ਕੋਈ ਸੁਰਾਗ ਨਹੀਂ ਸੀਗਾ ਕਿਸੇ ਤਮਾਕੇ ਦਾ ਜਾਂ ਕੋਈ ਸਾਈਨ ਨਹੀਂ ਸੀਗਾ ਕਿਸੇ ਐਕਸਪਲੋਜ਼ਨ ਦਾ ਤਾ ਇਨਫੈਕਟ ਅਸੀਂ ਬੜੀ ਪ੍ਰੋਲੌਂਗਡ ਇਹਦੇ ਵਿੱਚ ਸਰਚ ਕੀਤੀ ਤਾਂ ਸਵੇਰੇ ਉਥੇ ਮੀਡੀਆ ਦੇ ਸਾਥੀ ਵੀ ਆਏ ਸੀਗੇ ਉਹਨਾਂ ਨੇ ਵੀ ਵੇਖ ਲਿਆ ਕਿ ਉਥੇ ਇਸ ਤਰ੍ਹਾਂ ਦੀ ਕੋਈ ਗਲਬਾਤ ਨਹੀਂ ਹੈ ਹੁਣ ਇਹਦੇ ਵਿੱਚ ਡਵੈਲਪਮੈਂਟ ਇਹ ਹੈ ਕਿ ਇੱਕ ਹੈਪੀ ਪਸ਼ੀਰਾ ਨਾਮ ਦਾ ਇੱਕ ਟੈਰਰਿਸਟ ਹੈ ਯੂਐਸ ਬੇਸਡ ਤਾਂ ਉਸਨੇ ਆਪਣੇ ਸੋਸ਼ਲ ਮੀਡੀਆ ਤੇ ਬਲਾਸਟ ਦੀ ਜ਼ਮਵਾਰੀ ਕਬੂਲ ਕਰਤੀ ਤਾਂ ਉਸ ਬੇਸਿਸ ਤੇ ਇਹਦੇ ਵਿੱਚ ਐਕਸਪਲੋਜ਼ਨ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕਰ ਲਿਆ ਤਾਂ ਅਸੀਂ ਇਹਦੇ ਵਿੱਚ ਤਫ਼ਤੀਸ਼ ਸਟਾਰਟ ਕੀਤੀ ਹੈ ਸੋ 杜ਰਿੰਗ ਦਾ ਕੋਰਸ ਆਫ ਇਨਵੈਸਟੀਗੇਸ਼ਨ ਇਫ ਇਟ ਇਸ ਸਬਸਟੈਂਸ਼ੀਏਟਡ ਕਿ ਉਥੇ ਬਲਾਸਟ ਹੋਇਆ ਤਾਂ ਉਹਦੇ ਵਿੱਚ ਜਿਹੜੇ ਕਲਪਰੇਟਸ ਹੈ ਦੇ ਵਿਲ ਬੀ ਮੈਟ ਵਿਦ ਐਗਜ਼ੈਂਪਲਰੀ ਪਨਿਸ਼ਮੈਂਟ ਸੋ ਫਿਲਹਾਲ ਅਸੀਂ ਸਰਚ ਕਰ ਰਹੇ ਨੇ ਫਿਰ ਵੀ ਏਰੀਆ ਅਸੀਂ ਦੋ ਤਿੰਨ ਵਾਰੀ ਕਰ ਲਿਆ ਬਟ ਅਸੀਂ ਉਹਨੂੰ ਉਹਦਾ ਸਰਚ ਦਾ ਰੇਡੀਅਸ ਵਧਾ ਰਹੇ ਨੇ ਤਾਂ ਇਹ ਜ਼ਰੂਰ ਜਿਸ ਤਰ੍ਹਾਂ ਆਇਆ ਸੀਗਾ ਕਿ ਆਵਾਜ਼ ਆਈ ਬਟ ਅਨਗਰਾਉਂਡ ਤੁਸੀਂ ਵੀ ਉਥੇ ਚੈੱਕ ਕਰ ਲਿਆ ਉਥੇ ਕੋਈ ਸਾਈਨ ਨਹੀਂ ਹੈ ਕਿਸੇ ਪ੍ਰਕਾਰ ਦਾ ਅਸੀਂ ਇਹਦੇ ਵਿੱਚ ਜਿਹੜੀ ਤਬਦੀਸ਼ ਹੈ ਉਹ ਸਟਾਰਟ ਕੀਤੀ ਹੈ ਇਰਕੀ ਪੁਲਿਸ ਅਧਿਕਾਰੀਆਂ ਦੇ ਕਹਿਣਾਂ ਅਨੁਸਾਰ ਕਿ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਐਤਵਾਰ ਤੇ ਸੋਮਵਾਰ ਦੀ ਦਰਮਿਆਨੀ ਰਾਤ ਨੂੰ ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਆਉਂਦੇ ਥਾਣਾ ਕਿਲਾ ਲਾਲ ਸਿੰਘ ਵਿੱਚ ਧਮਾਕਾ ਕੇਸ। ਸਮਗਰੀ ਨਾਲ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ ਹਾਲਾਂਕਿ ਪੁਲਿਸ ਅਧਿਕਾਰੀ ਸੰਬੰਧੀ ਕੋਈ ਵੀ ਜਾਣਕਾਰੀ ਨਹੀਂ ਦੇ ਰਹੇ। ਜਾਣਕਾਰੀ ਅਨੁਸਾਰ ਧਮਾਕਾ ਦੀ ਆਵਾਜ਼ ਆਸ-ਪਾਸ ਦੇ ਲੋਕਾਂ ਨੇ ਸੁਣੀ ਧਮਾਕਾ ਦੀ ਆਵਾਜ਼ ਇੰਨੀ ਜ਼ਿਆਦਾ ਸੀ ਕਿ ਲੋਕ ਸੁੱਤੇ ਪਏ ਜਾਗ ਪਏ। ਪੁਲਿਸ ਨੇ ਸੰਬੰਧੀ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ। ਸੂਤਰਾਂ ਮੁਤਾਬਕ 6 ਅਪ੍ਰੈਲ ਤੋਂ 7 ਅਪ੍ਰੈਲ ਦੀ ਦਰਮਿਆਨੀ ਰਾਤ ਕਰੀਬ ਦੀ ਆਵਾਜ਼ ਸੁਣ ਕੇ ਥਾਣੇ ਚ ਤਨਖਤ ਪੁਲਿਸ ਕਰਮਚਾਰੀ ਇਕਦਮ ਸਤਰਕ ਹੋ ਗਏ ਤੇ ਬਾਹਰ ਨਿਕਲੇ ਆਸ-ਪਾਸ ਦੇਖਿਆ ਪਰ ਉਹਨਾਂ ਨੂੰ ਕੋਈ ਸੰਬੰਧੀ ਚੀਜ਼ ਨਹੀਂ ਮਿਲੀ ਇਹਦੇ ਚ ਅੱਜ ਸਵੇਰੇ ਕਰੀਬਨ 3 ਵਜੇ ਬਟਾਲਾ ਪੁਲਿਸ ਨੂੰ ਕਿਸੇ ਮੀਡੀਆ ਪਰਸਨ ਵੱਲੋਂ ਇੱਕ ਕੁਇਰੀ ਆਈ ਸੀਗੀ ਕਿ ਜਿਹੜਾ ਕਿਲਾ ਲਾਲ ਸਿੰਘ ਪੁਲਿਸ ਸਟੇਸ਼ਨ ਹੈ ਉੱਥੇ ਕੋਈ ਬਲਾਸਟ ਹੋਇਆ ਹੈ ਤਾਂ ਇਸ ਕੁਇਰੀ ਨੂੰ ਬਟਾਲਾ ਪੁਲਿਸ ਨੇ ਇਨਪੁਟ ਮੰਨਦੇ ਹੋਏ ਉੱਥੇ ਇਮੀਡੀਏਟਲੀ ਟੀਮਸ ਡਿਸਪੈਚ ਕਰਦੀਆਂ ਤੋਂ ਟੀਮਸ ਜਿਹੜੀਆਂ ਸੀਗੇ ਦੇ ਵਰ ਲੈਡ ਬਾਈ ਜੀਓ ਰੈਂਕ ਆਫਸਰਸ ਦਾ ਉਥੇ ਸਭ ਤੋਂ ਪਹਿਲਾਂ ਜਿਹੜੀ ਪੁਲਿਸ ਸਟੇਸ਼ਨ ਦੀ ਬਿਲਡਿੰਗ ਹੈ ਉਹ ਚੈੱਕ ਕੀਤੀ ਗਈ ਪਰ ਉਥੇ ਕੋਈ ਸਾਈਨ ਨਹੀਂ ਸੀਗਾ ਕਿਸੇ ਤਮਾਕੇ ਦਾ ਜਾਂ ਐਕਸਪਲੋਜਨ ਦਾ ਬਟ ਫਿਰ ਵੀ ਐਸ ਅ ਮੈਟਰ ਆਫ ਪ੍ਰੀਕਾਸ਼ਨ ਅਸੀਂ ਉਸ ਤੋਂ ਬਾਅਦ ਥਾਣੇ ਦੇ ਬਾਹਰ ਲਾ ਜਿਹੜਾ ਏਰੀਆ ਹੈ ਦਾ ਵਿਸਿਨਿਟੀ ਏਰੀਆ ਆਫ ਦਾ ਪੁਲਿਸ ਸਟੇਸ਼ਨ ਉਹ ਵੀ ਡੀਟੇਲਸ ਏਸੀ ਸਰਚ ਕਰ ਲਿਆ ਬਟ ਕਿਤੇ ਵੀ ਕੋਈ ਕਿਸੇ ਪ੍ਰਕਾਰ ਦਾ ਕੋਈ ਸੁਰਾਗ ਨਹੀਂ ਸੀਗਾ ਕਿਸੇ ਤਮਾਕੇ ਦਾ ਜਾਂ ਕੋਈ ਸਾਈਨ ਨਹੀਂ ਸੀਗਾ ਕਿਸੇ ਐਕਸਪਲੋਜਨ ਦਾ ਦਾ ਇਨਫੈਕਟ ਅਸੀਂ ਬੜੀ ਪ੍ਰੋਲੌਂਗਡ ਦੇ ਵਿੱਚ ਸਰਚ ਕੀਤੀ ਤਾਂ ਸਵੇਰੇ ਉਥੇ ਮੀਡੀਆ ਦੇ ਸਾਥੀ ਵੀ ਆਏ ਸੀਗੇ ਉਹਨਾਂ ਨੇ ਵੀ ਵੇਖ ਲਿਆ ਕਿ ਉਥੇ ਇਸ ਤਰ੍ਹਾਂ ਦੀ ਕੋਈ ਗਲਬਾਤ ਨਹੀਂ ਹੈ। ਹੁਣ ਇਹਦੇ ਵਿੱਚ ਡਵੈਲਪਮੈਂਟ ਇਹ ਹੈ ਕਿ ਇੱਕ ਹੈਪੀ ਪਸ਼ਿਆ ਨਾਮ ਦਾ ਇੱਕ ਟੈਰਰਿਸਟ ਹੈ ਯੂਐਸ ਬੇਸਡ ਤਾਂ ਉਸਨੇ ਆਪਣੇ ਸੋਸ਼ਲ ਮੀਡੀਆ ਤੇ ਬਲਾਸਟ ਦੀ ਜ਼ਮਵਾਰੀ ਕਬੂਲ ਕਰ ਦਿੱਤੀ। ਤਾਂ ਉਸ ਬੇਸਿਸ ਤੇ ਇਹਦੇ ਵਿੱਚ ਐਕਸਪਲੋਜ਼ਨ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕਰ ਲਿਆ। ਤਾਂ ਅਸੀਂ ਇਹਦੇ ਵਿੱਚ ਤਫ਼ਤੀਸ਼ ਸਟਾਰਟ ਕੀਤੀ ਹੈ। ਤਾਂ ਡੂਰਿੰਗ ਦਾ ਕੋਰਸ ਆਫ ਇਨਵੈਸਟੀਗੇਸ਼ਨ ਇਫ ਇਟ ਇਜ਼ ਸਬਸਟੈਂਸ਼ੀਏਟਡ ਕਿ ਉਥੇ ਬਲਾਸਟ ਹੋਇਆ ਤਾਂ ਉਹਦੇ ਵਿੱਚ ਜਿਹੜੇ ਕਲਪਰੇਟਸ ਹੈ ਦੇ ਵਿ ਬੀ ਮੀਟ ਵਿਦ ਐਗਜ਼ੈਂਪਲਰੀ ਪਨਿਸ਼ਮੈਂਟ ਤਾਂ ਫਿਲਹਾਲ ਅਸੀਂ ਸਰਚ ਕਰ ਰਹੇ ਨੇ ਫਿਰ ਵੀ ਏਰੀਆ ਅਸੀਂ ਦੋ ਤਿੰਨ ਵਾਰੀ ਕਰ ਲਿਆ ਬਟ ਅਸੀਂ ਉਹਨੂੰ ਉਹਦਾ ਸਰਚ ਦਾ ਰੇਡੀਅਸ ਵਧਾ ਰਹੇ ਨੇ ਤਾਂ ਇਹ ਜ਼ਰੂਰ ਜਿਸ ਤਰ੍ਹਾਂ ਆਇਆ ਸੀਗਾ ਕਿ ਆਵਾਜ਼ ਆਈ ਬਟ ਅਨਗਰਾਉਂਡ ਤੁਸੀਂ ਵੀ ਉਥੇ ਚੈੱਕ ਕਰ ਲਿਆ ਉਥੇ ਕੋਈ ਸਾਈਨ ਨਹੀਂ ਹੈ ਕਿਸੇ ਪ੍ਰਕਾਰ ਦਾ ਅਸੀਂ ਇਹਦੇ ਵਿੱਚ ਜਿਹੜੀ ਤਫ਼ਤੀਸ਼ ਹੈ ਉਹ ਸਟਾਰਟ ਕੀਤੀ ਹੈ। ਜ਼ਰ ਕੀ ਪੁਲਿਸ ਅਧਿਕਾਰੀਆਂ ਨੇ ਕਹਿਣਾ ਹੈ ਕਿ ਇਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ।